ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਾਂ rakeshrana। ਸ਼੍ਰੀ anandpursahib ਤੋਂ ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਵੱਲੋਂ ਆਪਣਾ ਨੁਮਾਇੰਦਾ ਘੋਸ਼ਿਤ ਕਰਨ ਤੋਂ ਬਾਅਦ ਕਾਂਗਰਸ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਗਈ ਹੈ, ਜਿਸ ਦੇ ਚੱਲਦੇ ਹੋਏ ਅੱਜ nangal ਦੇ ਵਿੱਚ ਬਲਾਕ ਪ੍ਰਧਾਨ ਸੰਜੇ ਸਾਹਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਵਰਕਰਾਂ ਨੇ ਇਕੱਠਾ ਹੋ ਕੇ ਹਾਈ ਕਮਾਂਡ ਦਾ ਧੰਨਵਾਦ ਵਿਅਕਤ ਕੀਤਾ। ਉੱਥੇ ਹੀ ਉਹਨਾਂ ਵੱਲੋਂ ਲੱਡੂ ਵੰਡ ਕੇ ਆਪਣੀ ਖੁਸ਼ੀ ਵੀ ਜ਼ਾਹਰ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਕਿ ਇਸ ਵਾਰ ਵੱਧ ਤੋਂ ਵੱਧ ਵੋਟਾਂ ਦੇ ਨਾਲ ਵਿਜੇ ਇੰਦਰ ਸਿੰਗਲਾ ਸ਼੍ਰੀ anandpursahib ਤੋਂ ਜਿੱਤਣਗੇ ਅਤੇ ਕੇਂਦਰ ਦੇ ਵਿੱਚ ਜਾਣਗੇ। ਤੇ ਚਲੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਕਾਂਗਰਸ ਦੇ ਸਪੋਕਸਪਰਸਨ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਕੀ ਕਿਹਾ।
ਅੱਜ ਰਾਣਾ ਕੰਵਰਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਜੇਂਦਰ ਸਿੰਗਲਾ ਜੀ ਦੇ ਜਿਹੜੇ ਟਿਕਟ ਦਿੱਤੀ ਗਈ ਕਾਂਗਰਸ ਪਾਰਟੀ ਵੱਲੋਂ, ਖੜਗੇ ਸਾਹਿਬ ਵੱਲੋਂ ਅਨਾਉਂਸ ਕੀਤੀ ਗਈ, ਉਹਨਾਂ ਦੀ ਆਪਾਂ ਖੁਸ਼ੀ ਦੇ ਵਿੱਚ ਅੱਜ ਲੱਡੂ ਆਪਣੇ ਬਲਾਕ ਕਾਂਗਰਸ ਦੇ ਪ੍ਰਧਾਨ ਸ਼੍ਰੀ ਸੰਜੇ ਸਾਹਨੀ ਜੀ ਦੀ ਅਗਵਾਈ ਹੇਠ ਸਮੂਹ ਵਰਕਰ ਸਾਹਿਬਾਨਾਂ ਨੇ ਅੱਜ ਖੁਸ਼ੀ ਮਨਾਈ ਗਈ ਲੱਡੂ ਵੰਡ ਕੇ ਕਿ ਜੋ ਪਾਰਟੀ ਦਾ ਫੈਸਲਾ ਹੈ ਉਹ ਸਾਨੂੰ ਬਹੁਤ ਖੁਸ਼ੀ ਨਾਲ ਪ੍ਰਵਾਨ ਹੈ। ਤੇ ਸਾਡੇ ਵਰਕਰਾਂ ਨੇ ਅੱਜ ਪ੍ਰਣ ਲਿਆ ਕਿ ਰਾਣਾ ਕੇਪੀ ਜੀ ਦੀ ਅਗਵਾਈ ਹੇਠ ਸ਼੍ਰੀ anandpursahib ਵਿਧਾਨ ਸਭਾ ਦੇ ਹਲਕੇ ਦੇ ਵਿੱਚ ਵਿਜੇਂਦਰ ਸਿੰਗਲਾ ਜੀ ਦੀ ਪੂਰੇ ਹੀ ਤਨ ਮਨ ਧਨ ਨਾਲ ਮਦਦ ਕੀਤੀ ਜਾਵੇਗੀ ਤੇ ਕਾਂਗਰਸ ਪਾਰਟੀ ਦੇ ਖੜਗੇ ਸਾਹਿਬ ਦੇ, ਰਾਹੁਲ ਗਾਂਧੀ ਜੀ ਦੇ ਹੱਥਾਂ ਨੂੰ ਮਜ਼ਬੂਤ ਕੀਤਾ ਜਾਵੇਗਾ, ਕਿਉਂਕਿ ਜਿਹੜੀ ਪਿਛਲੇ ਸਮੇਂ ਦੌਰਾਨ ਭਾਜਪਾ ਦੀ ਸਰਕਾਰ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਹੋਈ, ਇਹਦੇ ਵਿੱਚ ਬਹੁਤ ਜ਼ਿਆਦਾ ਕਾਂਗਰਸੀ ਵਰਕਰਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਤਸ਼ੱਦਦ ਕੀਤੇ ਗਏ। ਤੇ ਅੱਜ ਸਾਡੇ ਵਰਕਰਾਂ ਨੇ ਫੈਸਲਾ ਲਿਆ ਕਿ ਵਿਜੇਂਦਰ ਸਿੰਗਲਾ ਜੀ ਜਿਹੜੇ ਬਹੁਤ ਹੀ ਨੌਜਵਾਨ ਹੋਣਹਾਰ ਆਗੂ ਹੈ, ਇਹ ਪਿਛਲੇ ਸਮੇਂ ਦੌਰਾਨ ਜਦੋਂ 2005-6 ਦੇ ਵਿੱਚ ਇਹ ਯੂਥ ਕਾਂਗਰਸ ਦੇ 2006 ਦੇ ਵਿੱਚ punjab ਦੇ ਪ੍ਰਧਾਨ ਰਹਿ ਚੁੱਕੇ, ਰਾਹੁਲ ਗਾਂਧੀ ਜੀ ਦੇ ਟੀਮ ਦੇ ਖਾਸ ਮੈਂਬਰ ਹੈ punjab ਦੇ ਵੱਲੋਂ, ਤੇ ਇਹ ਇਸ ਸਮੇਂ AICC ਦੇ ਕੈਸ਼ੀਅਰ ਵੀ ਹੈ। ਤੇ ਇਹਨਾਂ ਨੇ ਆਪਣਾ ਸੰਗਰੂਰ ਤੋਂ ਵਿਜੇਂਦਰ ਸਿੰਗਲਾ ਜੀ MP ਵੀ ਰਹਿ ਚੁੱਕੇ, ਇਹ MLA ਵੀ ਰਹਿ ਚੁੱਕੇ ਤੇ punjab ਸਰਕਾਰ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ। ਇਸ ਲਈ ਬਹੁਤ ਹੋਣਹਾਰ ਆਗੂ ਖੜਗੇ ਸਾਹਿਬ ਵੱਲੋਂ ਇੱਥੇ ਸਾਡੇ ਆਪਣਾ ਸ਼੍ਰੀ anandpursahib ਪਾਰਲੀਮੈਂਟ ਹਲਕੇ 'ਚ ਭੇਜਿਆ ਗਿਆ। ਤੇ ਅੱਜ anandpursahib ਵਿਧਾਨ ਸਭਾ ਦੇ ਸਮੂਹ ਵਰਕਰ ਸਾਹਿਬਾਨਾਂ ਨੇ ਫੈਸਲਾ ਲਿਆ, ਬੜੀ ਖੁਸ਼ੀ ਮਨਾਈ ਤੇ ਉਹਦੇ ਵਿੱਚ ਫੈਸਲਾ ਲਿਆ ਕਿ ਰਾਣਾ ਕੰਵਰਪਾਲ ਸਿੰਘ ਦੀ ਅਗਵਾਈ ਹੇਠ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਪੂਰੀ ਦਿਲੋਂ ਮਦਦ ਕਰਕੇ ਉਹਨਾਂ ਦੇ ਜਿੱਤ ਦਾ ਸਿਹਰਾ ਬਖਸ਼ਣਗੇ, ਤਾਂ ਜੋ ਸਾਡੇ ਇਲਾਕੇ ਦੀਆਂ, ਸ਼੍ਰੀ anandpursahib ਇਲਾਕੇ ਦੀਆਂ ਜਿਹੜੀਆਂ ਪਾਰਲੀਮੈਂਟ ਤੇ ਖਾਸ ਕਰਕੇ ਵਿਧਾਨ ਸਭਾ ਦੀਆਂ ਜਿਹੜੀਆਂ ਸਾਡੀਆਂ ਉੱਥੇ 'ਚ ਮੰਗਾਂ ਹੈ, ਇਲਾਕਾ ਕਈ ਹੈ ਪਿਛਲੇ 10 ਸਾਲਾਂ ਦੌਰਾਨ ਜੋ modi ਸਾਹਿਬ ਦੀ ਸਰਕਾਰ ਦੌਰਾਨ ਕੋਈ ਵੀ ਫੰਡ ਨਹੀਂ ਦਿੱਤਾ ਗਿਆ, ਕੋਈ ਵੀ ਇੰਸਟੀਚਿਊਟ ਨਹੀਂ ਇੱਥੇ ਲਾਇਆ ਗਿਆ, ਕਿਸੇ ਕਿਸਮ ਦਾ ਪ੍ਰਬੰਧ ਨਹੀਂ ਕੀਤਾ ਗਿਆ। ਇਸ ਕਰਕੇ ਉਹ ਸਾਰਿਆਂ ਨੂੰ ਸਾਡੀ ਆਵਾਜ਼ ਬੁਲੰਦ ਕਰਨਗੇ ਪਾਰਲੀਮੈਂਟ ਦੇ ਵਿੱਚ ਜਾ ਕੇ। ਤੇ ਸਾਨੂੰ ਬੜੀ ਖੁਸ਼ੀ ਹੈ ਵਰਕਰਾਂ ਦੇ ਵਿੱਚ ਤੇ ਬੜਾ ਜੋਸ਼ ਹੈ, ਤੇ ਅਸੀਂ ਉਸ ਜੋਸ਼ ਦੇ ਨਾਲ ਵਿਜੇਂਦਰ ਸਿੰਗਲਾ ਜੀ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਆਪਾਂ ਤਨਦੇਹੀ ਨਾਲ ਦਿਨ ਰਾਤ ਮਿਹਨਤ ਕਰਾਂਗੇ ਤਾਂ ਜੋ ਰਾਣਾ ਕੰਵਰਪਾਲ ਸਿੰਘ ਜੀ ਦਾ ਵੀ ਕੱਦ ਵਧੇ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਵਿਜੇਇੰਦਰ ਸਿੰਗਲਾ ਜੀ ਦਾ ਵੀ ਕੱਦ ਵਧੇ ਤੇ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਹੱਥ ਮਜ਼ਬੂਤ ਹੋਣ।